ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ।
ਲੱਗੇ ਬਾਬਾ ਜੀ ਲਿਆਉਣ।
ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜਿਆ ਕਰੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਆਪਣਾ ਪਸ਼ੂ ਆਪ ਹੀ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ ਵੇਖ ਗਿਆ।
ਠੀਕ ਹੈ ਜੀ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਗਾਵਾਂ ਵੀ ਲਿਆਂਤੀਆਂ ਦੋ ਤੇ ਪੰਜ ਮੱਝਾਂ ਨਾ।
ਹਾਂ, ਦੋ ਗਾਵਾਂ ਵੀ ਆ, ਪੰਜ ਮੱਝਾਂ। ਹਾਂਜੀ, ਪਹਿਲਾਂ ਗਾਵਾਂ ਵਿਖਾਉਂਦੇ
ਪਹਿਲਾਂ ਗਾਵਾਂ ਵਿਖਾ ਦਈਏ, ਨਹੀਂ ਤੇ ਚਲੋ ਪਹਿਲਾਂ ਗਾਵਾਂ ਵਿਖਾ ਦਈਏ ਤੇ ਮੱਝਾਂ ਵੀ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਪੂਰੀ ਜ਼ਰੂਰ ਵੇਖਿਓ। ਆਹ ਜਿਹੜੀਆਂ ਦੋ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਤੇ ਇਹਦੇ ਬਾਰੇ ਦੱਸ ਦਈਏ ਵੀਰ ਜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ। ਇਹ ਦੂਜਾ ਸੂਆ ਸੂਈ ਹੈ, ਪੰਦਰਾਂ ਤੋਂ ਵੀਹ ਦਿਨ ਹੋ ਗਏ ਹੋਣੇ ਆ, ਵੱਛੀ ਹੈ ਮਗਰ।
ਉਹ ਅੱਛੀ ਆ।
ਹਾਂਜੀ
ਬਾਕੀ ਚਲੋ ਮਹੀਨੇ ਦੇ ਲਾਗੇ ਬੰਨੇ ਹੀ ਮੰਨ ਕੇ ਚੱਲੀਏ ਆਪਾਂ।
ਹਾਂ, ਕੋਈ ਮਹੀਨਾ ਲਾ ਲਿਆ ਆਪਣੀ ਸਮਝ ਨਾ, ਪਰ ਮਹੀਨਾ ਹੋਇਆ ਨਹੀਂ ਇਹਦਾ।
ਮੀਨ ਪੱਕਾ ਆ ਬੱਚਾ ਥੋੜਾ ਜੋ ਵੀ ਆ, ਆਹ ਦੇਖ ਸਕਦੇ ਤੁਹਾਡੇ ਸਾਹਮਣੇ ਹੀ ਆ। ਮਗਰ ਇਹਦੇ ਵੱਛਾ ਆ, ਦੱਸਣ 'ਚ ਥੋੜਾ ਭੁਲੇਖਾ ਲੱਗ ਗਿਆ। ਆਹ ਵੱਛੀ ਆ ਜਿਹੜੀ, ਆਹ ਵੱਛੀ ਆ ਤੇ ਆਹ ਵੱਛਾ ਆ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਆਈ ਆ ਬੇਖਸਮੀ, ਸਾਂਭ ਸੂਮ ਕੋਈ ਨਹੀਂ ਗਾਂ ਦੀ, ਸ਼ਹਿਰ ਦੇ ਵਿੱਚੋਂ ਲਈ ਆ।
ਅੱਛਾ,
ਦੁੱਧ ਕੋਈ ਹੋਣ ਤੇ ਹੋਊਗਾ ਬਾਰਾਂ ਕਿਲੋ, ਪਰ ਗਿਆਰਾਂ ਕਿਲੋ ਕਰਕੇ ਦੇਣੀ ਹੋਣੀ ਆਈ ਆ।
ਠੀਕ ਹੈ।
ਕੋਈ ਖੜ ਕੇ ਸੇਵਾ ਕੋ ਸਤਾਰਾਂ ਕਿਲੋ ਅਠਾਰਾਂ ਕਿਲੋ ਗਾਂ ਦੁੱਧ ਵਾਲੀ ਆ।
ਹੁਣ ਕਿੰਨਾ ਤਿਆਰ ਆ?
ਹੁਣ ਵੀਰ ਜੀ ਦੁੱਧ ਦੇ ਬਾਰਾਂ ਕਿਲੋ ਆਂਦੇ, ਗਿਆਰਾਂ ਕਿਲੋ ਕਰਕੇ ਦੇਣੀ, ਕਿਉਂਕਿ ਉੱਪਰੇ ਥਾਣ ਕੇ ਡੰਗਰ ਕਿਲੋ ਖੰਡ ਦਾ ਫਰਕ ਮਾਰ ਦਿੰਦਾ ਹੁਣੇ ਤਾਂ ਹੀ ਆ ਜੀ।
ਤੋਰੋ ਹਾਂ ਇੱਕ ਵਾਰੀ।
ਤੇ ਬਾਕੀ ਚਾਰੂ ਇੱਧਰ ਵੇਖ ਲਓ, ਤੇ ਤੂੜੀ ਪਾਈ ਆ, ਤੂੜੀ ਤੋਂ ਨਹੀਂ ਮੂੰਹ ਪੁੱਟਣ ਦੀ।
ਠੀਕ ਹੈ ਜੀ, ਚਲੋ ਤੋਰੋ ਫਿਰ।
ਹਾਂਜੀ, ਉਹ ਸੇਵਾ ਕਰੋਗੇ ਚੰਗੀ। ਬਾਕੀ ਠੰਡੀ ਬੜੀ, ਇੱਧਰ ਵੇਖੋ, ਏਦਾਂ ਭਾਵੇਂ ਬੈਠੇ ਰਹੋ ਚਵਾ ਬਣਾ ਕੇ ਤੇ ਆ ਵੇਖੋ, ਬਹੁਤ ਚੋਣ ਚਾਂ ਸਾਫ ਆ ਵੇਖੋ,
ਆਹ ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ। ਠੀਕ ਹੈ, ਠੀਕ ਹੈ ਜੀ, ਤੋਰ ਦੋ ਫਿਰ। ਉਤਰਾ ਇਹ ਆ ਵੀ ਰੰਗ ਰੂਪ ਦੀ ਸਾਫ਼ ਹੈ, ਪਰ ਸਾਂਭੀ ਘੱਟ ਆ ਕਿਸੇ ਨੇ। ਕੋਈ ਸਾਂਭ ਲੂਗਾ ਤੇ ਉਸ ਹਿਸਾਬ ਨਾਲ ਕੋਈ ਵੀਰ ਆਪਣਾ ਜਿਹੜਾ ਦੁੱਧ ਵੀ ਚੋਲੂਗਾ।
ਵੱਡੀ ਵਹਿੜ ਆ
ਵੇਖਣ ਨੂੰ ਜਾਪਦਾ ਕਿ ਜਿਸ ਤਰ੍ਹਾਂ ਪੱਕੀ ਜਗ੍ਹਾ ਤੋਂ ਆਈ ਹੁੰਦੀ ਆ,
ਸ਼ਹਿਰ ਚ ਵੀ।
ਸ਼ਹਿਰ ਦੇ ਵਿੱਚੋਂ ਕਹਿੰਦੇ ਲਈ ਆ। ਬਾਕੀ ਜਿਹੜਾ ਵਾ ਮਹੀਨੇ ਦੇ ਲਾਗੇ ਬੰਨੇ ਦਾ ਸੂਆ ਵਾ, ਕੋਈ ਦੋ ਦਿਨ ਬਾਹਰ ਵੀ ਹੋ ਸਕਦੇ ਆ। ਗਿਆਰਾਂ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਮੌਕੇ ਤੇ।
ਤੇ ਇਹਦਾ ਫਿਰ ਮੁੱਲ
ਮੁੱਲ ਜਿਹਦਾ ਥਣ ਲੇਵਾ ਗਾਂ ਦਾ ਵੀਰ ਜੀ ਭਾਵੇਂ ਪੰਜਾਹ ਹਜ਼ਾਰ ਕਰੀਏ, ਪੈਂਤੀ ਹਜ਼ਾਰ ਦੀ ਦੇ ਦਈਏ,
ਪੈਂਤੀ ਚੋਂ ਕਰ ਦਈਏ ਕਮਾਨ ਤਾਂ ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਦਸ ਗਿਆਰਾਂ ਲੀਟਰ ਘਰੋਂ ਚਵਾ ਦੋਗੇ ਜੀ।
ਤੀਹ ਹਜ਼ਾਰ ਦੀ ਹਾਂ ਨਾ ਦੇਣੀ ਆ, ਤੀਹ ਹਜ਼ਾਰ ਦੀ ਦੇਣੀ। ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ,
ਆ ਵੀ ਬੈਠ ਦੂਜਾ ਸੂਆ ਜੇ ਵੀ ਠੰਡੀ ਜਿੱਦਾਂ ਭਾਵੇਂ ਬੈਠੇ ਰਹੋ। ਆ ਵੇਖੋ ਬਹੁਤ ਠੰਡੀਆਂ, ਚੋਣ ਚਾਣ ਬਹੁਤ ਸਾਫ ਲੱਗੀਆਂ ਵੇਖੋ,
ਠੀਕ ਹੈ। ਆ ਪਿਛਲੇ ਥਣਾਂ ਦਾ ਚਵਾ ਜੀ।
ਬਹੁਤ ਜਵਾ ਚੰਗੇ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਦਾ ਉਹ ਵੱਛੀ ਹੈ, ਇਹਨੂੰ ਪੰਦਰਾਂ ਕੁ ਦਿਨ ਹੋਈ ਗਏ ਨੇ ਸੂਈ ਨੂੰ, ਦਸ ਪੰਦਰਾਂ ਦਿਨ।
ਖੋਲੋ ਹਾਂ ਫਿਰ ਤੋਰ ਦਈਏ।
ਇਹ ਥੱਲੇ ਦੁੱਧ ਵੀਰ ਜੀ ਦਸ ਕਿਲੋ ਜੇ, ਕੋਈ ਗਿਆਰਾਂ ਦੇ ਦਸ ਕਿਲੋ ਨੌ ਕਿਲੋ ਕਰਕੇ ਕੋਈ ਲਵੇ, ਕਿਉਂਕਿ ਉੱਪਰੇ ਥਾਂ ਆਈਆਂ ਆ,
ਹੈਗਾ ਪੱਕਾ ਦੁੱਧ ਦਸ ਕਿਲੋ? ਠੀਕ ਹੈ ਜੀ। ਇੱਕੋ ਘਰੋਂ ਆਈਆਂ ਦੋਵੇਂ?
ਦੋਵੇਂ ਇੱਕੋ ਘਰੋਂ ਆਈਆਂ, ਸ਼ਹਿਰ ਚੋਂ ਲਈਆਂ ਦੋਵੇਂ।
ਠੀਕ ਹੈ। ਇਹ ਸ਼ਹਿਰ 'ਚ ਜਿਹੜੀਆਂ ਵਾ ਉੱਥੇ ਜਗ੍ਹਾ ਵੀ ਥੋੜ੍ਹੀਆਂ ਹਿਸਾਬ ਦੀਆਂ ਹੀ ਹੁੰਦੀਆਂ ਵਾ। ਕੋਈ ਵੀਰ ਜਿਹੜਾ ਵਾ ਜਾ ਕੇ ਖੁੱਲੀਆਂ ਖੱਲੀਆਂ ਛੱਡੂਗਾ, ਕੋਈ ਸਾਂਭ ਚੰਗੀ ਤਰ੍ਹਾਂ ਕਰੂਗਾ ਤੇ ਦੁੱਧੋਂ ਜਿਹੜੀਆਂ ਵੱਧ ਵੀ ਸਕਦੀਆਂ। ਰੰਗ ਰੂਪ ਦੀ ਸੋਹਣੀ ਆ ਉਸ ਤਰ੍ਹਾਂ। ਪੰਦਰਾਂ ਦਿਨਾਂ ਦੇ ਲਾਗੇ ਬੰਨੇ ਇਹਨਾਂ ਨੂੰ ਕਹਿੰਦੇ ਕਿ ਸੂਈ ਨੂੰ ਹੋਏ ਆ। ਉਹ ਵੱਛੀ ਜਿਹੜੀ ਇਹਦੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਆ।
ਹਾਂਜੀ, ਤੀਹ ਦੀ।
ਤੇ ਇਹ ਕਿੰਨੇ ਦੀ ਆ? ਤੀਹ ਦੀ।
ਹਾਂਜੀ, ਦੋ ਹੀ ਛੱਡ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ।
ਬਾਕੀ ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ? ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ,
ਠੀਕ ਹੈ। ਬਾਕੀ ਦੋਵੇਂ ਸੂਈਆਂ ਵਾ, ਆਪਣੀ ਚੁਆਈ ਕਰਕੇ ਵੇਚ ਚਾਕ ਕੇ ਕਰੋ। ਮੱਝਾਂ ਵੀ ਦਿਖਾ ਦਈਏ ਹੁਣ। ਆ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਸ਼ੁਰੂਆਤ ਜਿਹੜੀ ਆਪਾਂ ਤਾਜ਼ੀ ਸੂਈ ਤੋਂ ਹੀ ਕਰਨੀ ਆ।
ਇਹ ਸਾਰੀ ਵੀਰ ਜੀ ਮੈਂ ਬੱਚੇ ਦੇ ਸਾਫ ਕਰਤੀ ਆ, ਸਾਰੀ ਬੱਚਾ ਅੱਗੇ ਬੱਚਾ
ਅੱਛਾ, ਆਹ ਬੱਚਾ ਲਾਗੇ ਬੰਨਿਆ ਸੀ ਤੇ ਕਹਿੰਦੇ ਸੀ ਕਿ ਬੱਚੇ ਨੇ ਜਿਹੜੇ ਖਾਲੀ ਕਰਤੀ।
ਸਾਰੀ ਚੁੰਗ ਗਿਆ ਮੈਂ ਕਟਾ ਰਾਤ ਹੀ ਸੂਈ ਅੱਜ।
ਕੱਟਾ ਕੱਟੀ ਜੇ ਮਗਰ ਮਗਰ ਨੀਲੀ ਦਾ ਕੱਟਾ। ਆਹ ਦੇਖ ਸਕਦੇ ਜੇ, ਪੁੜੇ ਵੀ ਇਹਦੇ ਉਤਰਾ ਹੀ ਆ ਤੇ ਸਾਫ਼ ਜਿਹੜੇ ਬੱਚਾ ਕੁਛ ਚੁੰਗ ਗਿਆ ਇਹਨਾਂ ਥੱਲੇ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਬਾਰਾਂ ਕਿਲੋ ਦਊਗੀ ਮੈਂ।
ਠੀਕ ਆ, ਤੋਰ ਦੋ। ਦਸ ਗਿਆਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਤਾਜੀ ਸੂਈ ਲੱਪੇ ਲੁੱਪੇ 'ਚ ਆ ਜਿਹੜੀ, ਇਹ ਦਿਹਾੜੀ ਡੰਗ 'ਚ ਜਿਹੜੀ ਪੂਰੀ ਸਿੱਧੀ ਹੋਊਗੀ ਤੇ ਢੁੱਡ ਭਰੂਗੀ। ਬੱਚਾ ਵੀ ਜਿਹੜਾ ਇਹਨੇ ਕਾਫੀ ਪਲਿਆ ਹੀ ਦਿੱਤਾ ਵਾ। ਆਹ ਦੇਖ ਸਕਦੇ ਬੱਚੇ ਦਾ ਨਾੜੂ ਜਿਹੜਾ ਨਾਲ ਬਿਲਕੁਲ ਗਿੱਲਾ ਹੀ ਆ ਜਿਹੜਾ ਹਲੇ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ। ਤੇ ਜੈਸ ਨੂੰ
ਹਾਂਜੀ, ਬਾਹਰ ਹੀ ਦੇਵਾਂਗੇ।
ਬਾਹਠ ਦੀ?
ਹਾਂਜੀ, ਦੇ ਦਾਂਗੇ।
ਪੂਰੇ ਸੱਠ ਦੀ ਦੇ ਦਈਏ।
ਮੈਂ ਚਵਾ ਚੂ ਬਹੁਤ ਚੰਗਾ ਲੱਗਾ।
ਠੀਕ ਹੈ ਜੀ। ਠੀਕ ਹੈ ਜੀ।
ਆਹ ਝੋਟੀ ਸੂਈ ਜੇ ਸੱਤਾਂ ਛੇ ਸੱਤਾਂ ਦਿਨਾਂ ਦੀ, ਮਗਰ ਇਹਦੇ ਕੱਟੀ ਜੇ।
ਠੀਕ ਹੈ, ਤੇ ਮਗਰ ਕੱਟੀ।
ਦੁੱਧ ਵੀਰ ਜੀ ਦੇ ਸਾਰੇ ਦਸ ਕਿਲੋ ਆਂਦੇ ਹੀ ਹੋਣੀ ਆਈ ਆ, ਕੋਈ ਅੱਠ ਕਿਲੋ ਵਰਗੀ ਲਵੇ।
ਆਹ ਦੇਖ ਸਕਦੇ, ਥੋੜਾ ਥੋੜਾ ਮੈਲੇ ਤੇ ਚੱਲਣਾ ਸ਼ੁਰੂ ਹੋ ਗਈ ਆ।
ਚਵਾਈ ਇੱਕ ਨੰਬਰ ਹੋਊਗੀ, ਇਹ ਚਵਾਈ ਇੱਕ ਨੰਬਰ ਹੋਊਗੀ।
ਕਿੰਨਾ ਦੁੱਧ ਤਿਆਰ ਇਹਦੇ ਕੋਲ
ਦੁੱਧ ਦਸ ਕਿਲੋ ਵੀਰ ਜੀ ਘਰ ਵਾਲੇ ਆਂਦੇ ਸੀ, ਅੱਠ ਕਿਲੋ ਕਰਕੇ ਦੇਣੀ, ਹੁਣੇ ਜੇ ਆਈ ਜਾਏ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਉੱਧਰ ਦੀ ਝੋਟੀ, ਇਹਨੂੰ ਬਾਰਾਂ ਤੇਰਾਂ ਕਿਲੋ ਕਹਿੰਦਾ ਦੂਜਾ ਸੂਆ ਝੋਟੀ ਦਾ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਕੱਟੀ ਮਗਰ ਬਹੁਤ ਟੌਪ ਦੀ ਇਹਦੀ,
ਇਹਦੇ ਮਗਰ ਕੱਟੀ ਚੰਗੀ ਹੈ ਜਿਹੜੀ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ, ਤੇ ਥਣ ਇਹਦੇ ਇੱਧਰੋਂ ਵੀ ਦੇਖ ਸਕਦੇ। ਇੱਧਰੋਂ ਥਣ ਭਾਵੇਂ ਜ਼ਰੂਰ ਲਾਗੇ ਰੱਖਦੀ ਹੈ, ਪਰ ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਜਿਹੜਾ, ਚਵਾਈ ਪੂਰੀ ਵਧੀਆ ਬਣਨ ਵਾਲੀ ਹੈ।
ਬਹੁਤ ਚੰਗਾ, ਚਵਾਈ ਬਹੁਤ ਚੰਗੀ ਇਹਦੇ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਅੱਸੀ ਹਜ਼ਾਰ, ਪਝੱਤਰ ਹਜ਼ਾਰ ਦੀ।
ਤੇ ਯੈਸ ਨੋ? ਪਝੱਤਰ ਹਜ਼ਾਰ ਦੀ ਕਰ ਦੋਗੇ ਮੌਕੇ ਤੇ ਮਾਨਤਾਨ ਹੋਰ?
ਹਾਂਜੀ, ਬਹੱਤਰ ਦੀ ਦੇ ਦਈਏ, ਦੇ ਦਾਂਗੇ ਵੀਰ ਜੀ।
ਸੱਤਰ ਦੀ ਦੇ ਦਈਏ। ਠੀਕ ਹੈ, ਸੱਤਰ ਦੀ ਜਿਹੜੀ ਕਹਿੰਦੇ ਦੇ ਦਿਆਂਗੇ। ਮਗਰ ਕੱਟੀ ਵੀ ਕਾਫੀ ਚੰਗੀ ਹੈ। ਤੇ ਆਹ ਗੱਬਨ ਜੇ ਵੀਰ ਜੀ?
ਇਹ ਵੀਰ ਜੀ ਤੀਜੇ ਸੂਏ ਮੈਂ ਸੂਈ, ਦੁੱਧ ਕਰੂਗੀ ਬਾਰਾਂ ਤੇਰਾਂ ਕਿਲੋ।
ਠੀਕ ਹੈ ਜੀ,
ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ, ਵੱਡੀ ਮਹੀਂ ਆ।
ਤੋਰ ਦੋ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਹੈ ਜਿਹੜਾ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ, ਉਹ ਦੇਖ ਸਕਦੇ ਜੀ। ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ ਆ।
ਹਾਂਜੀ, ਅਠਾਹਠ ਹਜ਼ਾਰ ਦੀ ਦੇ ਦਈਏ।
ਤੇ ਮਾਨਤਾਨ ਵਿੱਚੋਂ ਅਠਾਹਠ ਦੀ ਕਿ ਪੈਂਹਠ ਦੀ?
ਹਾਂਜੀ, ਦੇ ਦਾਂਗੇ ਪੈਂਹਠ ਦੀ, ਪੈਂਹਠ ਚੋਂ ਹਜ਼ਾਰ ਛੱਡ ਦਾਂਗੇ, ਚੌਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਮੱਝ ਆ ਜਿਹੜੀ ਆ ਗਈ, ਇਹ ਵੀ ਸੂਈ ਸਵਾਈ ਜੇ।
ਆ ਵੀ ਸੂਈ ਜੇ ਵੀਰ ਜੀ ਮੱਝ,
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਤੀਜਾ ਦਿਨ ਜੇ।
ਤੀਜਾ ਚੌਥਾ ਦਿਨ ਹੈ ਜਿਹੜਾ ਇਹਨੂੰ ਸੂਈ ਨੂੰ।
ਇਹਦਾ ਬੱਚਾ ਮਰ ਗਿਆ, ਜੇ ਭੂਸੀ ਬਣਾਈ ਜੇ, ਭੂਸੀ ਦੇ ਮਿਲਦੀ ਏ। ਦੁੱਧ ਵਿੱਚ ਬੋਲਾ ਹੀ ਬਣ ਡਿਆ, ਬਣ ਵੀ ਬੋਲਾ ਡਿਆ ਹੋਊਗਾ।
ਠੀਕ ਆ।
ਮਹੀਂ ਮੈਲਾ ਨਾ ਮਾਰੇ, ਕੋਈ ਵੀਡੀਓ ਕੱਢ ਕੇ ਵੇਖ ਲੇ।
ਉਹ ਬੂਸ਼ੀ ਹੈ ਜਿਹੜੀ, ਕਿਉਂਕਿ ਇਹਦੀ ਗੱਬਨ ਦੀ ਵੀਡੀਓ ਵੀ ਅਸੀਂ ਪਾਈ ਆ ਇਸੇ ਚੈਨਲ ਤੇ, ਜਿਹੜੀ ਵੀਡੀਓ ਪਈ ਆ।
ਗੱਭਣ ਦੀ ਵੀਡੀਓ ਹੈਗੀ ਆ।
ਪਰਸੋਂ ਸੂਈ ਸੀ ਇਹ, ਜਿੱਦਣ ਆਪਾਂ ਵੀਡੀਓ ਪਰਸੋਂ ਵੀ ਇਸੇ ਦੀ ਪਾਈ ਸੀ, ਉਦਣ ਅਜੇ ਸੂਈ ਸੀ ਬਸ।
ਤੀਜਾ ਦਿਨ ਸੂਈ ਨੂੰ ਬੂਛੀ ਦੇ ਵੀਰ ਜੀ ਪਾੜਾ ਪਾ ਕੇ।
ਮਿਲਦੀ ਬੂਸ਼ੀ ਤੇ ਹੀ ਆ ਵੀਰ ਜੀ। ਬੂਸ਼ੀ ਗਾੜੀ ਰੱਖ ਲਓ ਤੇ ਪਹਾੜਾ ਪਾ ਕੇ ਮਿਲਦੀ ਹੈ।
ਕਈ ਵਾਰੀ ਬੱਚੇ ਜਿਹੜੇ ਮਰ ਜਾਂਦੇ ਆ, ਪਸ਼ੂ ਜ਼ਿਆਦੇ ਹੁੰਦੇ ਆ, ਰਾਤ ਬਰਾਤੇ ਸੂੰਦੀਆਂ, ਕਈ ਵਾਰੀ ਪਤਾ ਨਹੀਂ ਲੱਗਦਾ। ਥਣ ਤੇਰਾ ਚੰਗਾ ਲੱਗਾ ਇਹਦੇ ਕੋਲ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਦਸ ਲੀਟਰਾਂ ਤੋਂ ਬਾਹਰ ਦਊਗੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਤਾਂ ਵੀਰ ਜੀ ਮਹੀਂ ਮਹਿੰਗੀ ਲਈ ਹੈ, ਮੁੱਲ ਇਹਦਾ ਪਚਵੰਜਾ ਹਜ਼ਾਰ, ਹਾਂ ਨਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋ। ਠੀਕ ਹੈ ਜੀ। ਉਹ ਦੇਖ ਸਕਦੇ ਜੀ ਬਾਕੀ।
ਵੱਡੀ ਮਹੀਂ ਆ
ਠੀਕ ਹੈ ਜੀ। ਤੇ ਆ
ਇਹ ਵੀ ਵੀਰ ਜੀ, ਮਹੀਂ ਸੂਈ ਜੇ ਦਸ ਪੰਦਰਾਂ ਦਿਨਾਂ ਦੀ, ਪੰਦਰਾਂ ਦਿਨਾਂ ਤੋਂ ਅੰਦਰ ਹੋਊਗੀ।
ਠੀਕ ਹੈ,
ਤੇ ਹੁਣੇ ਮਹੀਂ ਆਈ ਅੱਠ ਕਿਲੋ ਦੁੱਧ ਜੀ, ਚੋ ਕੇ ਲਿਆਂਦੀ ਏ।
ਇਹ ਜੇ ਹੁਣੇ ਚਵਾਈ ਹੋ ਕੇ ਜਿਹੜੀ ਆਈ ਹੈ।
ਚਵਾਈ ਹੋਵੇ ਤੁਹਾਨੂੰ ਤਾਂ ਹੀ ਚੜਿਆ ਪਾ ਨਾ ਪਾਈ ਤੇ ਆਖਿਆ ਚਲੋ ਪਾ ਦਿਓ।
ਹਾਂਜੀ, ਬਾਕੀ ਚਲੋ ਸੂਈ ਸਵਾਈ ਚਵਾਈ ਦੇ ਦੀ ਹੋ ਹੀ ਜਾਣੀ ਆ।
ਹਾਂਜੀ, ਚਵਾਈ ਕਰਕੇ।
ਗਾਂ ਵੀ ਕਿਸੇ ਵੀਰ ਨੇ ਦੋ ਟਾਈਮ ਚਵਾਈ ਕਰਕੇ ਹੀ ਖੜਨੀ ਆ ਆਪਣੀ।
ਹਾਂਜੀ, ਅੱਠ ਕਿਲੋ ਦੁੱਧ ਆ ਇਹਦੇ ਥੱਲੇ।
ਆਜੋ ਲੈ ਆਓ ਜੀ।
ਨਹੀਂ, ਦੁੱਧ ਦਸ ਕਿਲੋ ਦੇ ਦੂਗੀ, ਸੋਲਾਂ ਕਿਲੋ। ਚਵਾਈ ਬਹੁਤ ਚੰਗੀ ਹੈ।
ਕਿੰਨਾ ਦੁੱਧ ਤਿਆਰ ਇਹਦੇ ਕੋਲ?
ਅੱਠ ਕਿਲੋ ਜੀ ਦੀ।
ਤੇ ਇਹਦਾ ਮੁੱਲ
ਇਹਦਾ ਮੁੱਲ ਸੱਠ ਹਜ਼ਾਰ।
ਸੱਠ ਹਜ਼ਾਰ ਆ।
ਹਾਂਜੀ, ਦੋ ਹੀ ਛੱਡਾਂਗੇ, ਅਠਵੰਜਾ ਹਜ਼ਾਰ ਦੀ ਦਵਾਂਗੇ।
ਬਾਕੀ ਵਿੱਚੋਂ ਕਰ ਦੋਗੇ ਮਾਨਤਾਨ? ਅਠਵੰਜਾ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕੋਈ ਨਹੀਂ ਛੋਟ ਛਾਟ ਕਰ ਦਾਂਗੇ।
ਠੀਕ ਹੈ, ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਮਹੀਂ ਬਹੁਤ ਚੰਗੀ ਹੈ, ਠੰਡੀ ਧੀਰੀ, ਚਵਾਈ ਬਹੁਤ ਚੰਗੀ, ਹੁਣ ਤੇ ਚੋਈ ਚਾਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਹ ਬੱਚੇ ਜਿਹੜੇ ਆ, ਬੱਚੇ ਜਿਹੜੇ ਵਿਖਾਉਣ ਵਾਲੇ ਪਹਿਲਾਂ ਰਹਿ ਗਏ ਸੀ, ਐਂਡ ਤੇ ਬੱਚੇ ਤੁਹਾਨੂੰ ਦਿਖਾਤੇ ਆਪਾਂ।
ਉਹੋ ਉਹੋ ਆਣੀ, ਉਹੋ ਉਹੋ ਜੀ।